Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜ੍ਹੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਬੇਟੀ ਪ੍ਰਭਜੋਤ ਕੌਰ ਮੌਜੂਦ ਆ, ਜਿਨ੍ਹਾਂ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਤੇ ਦੂਸਰਾ ਸਥਾਨ ਪੂਰੇ ਪੰਜਾਬ ਦੇ ਵਿੱਚ ਪ੍ਰਾਪਤ ਕੀਤਾ। ਸਾਡੇ ਨਾਲ ਪਿੰਡ ਟੱਲੇਵਾਲ ਦੀ ਖੁਰਦ ਦੀ ਪੰਚਾਇਤ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਬੇਟੀ ਦੇ ਸਥਾਨ ਪ੍ਰਾਪਤ ਕਰਨ ਤੇ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਇਹ ਬੇਟੀ ਪ੍ਰਭਜੋਤ ਕੌਰ ਪੁੱਤਰੀ ਗੁਰਮਿੰਦਰ ਸਿੰਘ, ਮੇਰੇ ਪਿੰਡ ਹੀ ਅਕਾਲ ਅਕੈਡਮੀ ਸੰਤ ਬਾਬਾ ਸੁੰਦਰ ਸਿੰਘ ਜੀ ਅਕਾਲ ਅਕੈਡਮੀ ਟੱਲੇਵਾਲ ਦੀ ਸਟੂਡੈਂਟ ਹੈ। ਪੜ੍ਹਾਈ ਦੇ ਵਿੱਚ ਵਿੱਚ ਇਹਨੇ ਮਤਲਬ ਕਿ ਪੜ੍ਹਾਈ ਦੇ ਨਾਲ ਨਾਲ ਜਿੱਥੇ ਪੜ੍ਹਾਈ ਦੇ ਵਿੱਚ ਵੀ ਇਹਨੇ ਟੌਪ ਕੀਤਾ ਤੇ ਗੇਮਾਂ ਦੇ ਵਿੱਚ ਵੀ ਇੱਥੇ ਯੂਨੀਵਰਸਿਟੀ ਟੌਪ ਕੀਤੀ ਹੈ ਇਹਨੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੂਜਾ ਹਾਸਲ ਪ੍ਰਾਪਤ ਕੀਤਾ ਜੀ। ਸਾਨੂੰ ਬੜਾ ਮਾਣ ਆ ਜੀ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਇਹਨੇ, ਅਕਾਲ ਅਕੈਡਮੀ ਟੱਲੇਵਾਲ ਦਾ ਨਾਂ ਰੋਸ਼ਨ ਕੀਤਾ ਤੇ ਪੂਰੇ ਪੰਜਾਬ ਦੇ ਵਿੱਚ ਇਹਨੇ ਸੈਕੰਡ ਪੋਜੀਸ਼ਨ ਲਈ ਹੈ ਜੀ ਬੱਚੀ ਨੇ।
ਤੇ ਗੱਲ ਕਰਦੇ ਆਪਾਂ ਤੁਹਾਡੇ ਟੱਲੇਵਾਲ ਖੁਰਦ ਦੀ, ਇੱਥੋਂ ਵੀ ਪਹਿਲੀ ਲੜਕੀ ਹੈ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਨਾ?
ਬਿਲਕੁਲ ਜੀ, ਇਹ ਸਾਡੀ ਬੜੀ ਹੋਣਹਾਰ ਬੱਚੀ ਹੈ ਜੀ, ਕਿਉਂਕਿ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਇੱਥੇ ਪਹਿਲਾਂ ਅਕਾਲ ਅਕੈਡਮੀ ਦੇ ਵਿੱਚ ਬਹੁਤ ਚੰਗੇ ਇਹਨੇ ਅੰਕ ਪ੍ਰਾਪਤ ਕੀਤੇ ਆ। ਉਸ ਤੋਂ ਬਾਅਦ ਖੇਮਾਂ ਦੇ ਵਿੱਚ ਇਹਨੇ ਪੂਰੇ ਪੰਜਾਬ ਦੇ ਵਿੱਚ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ। ਇੱਥੇ ਸਾਡੇ ਪਿੰਡ ਦੀ ਅਕਾਲ ਅਕੈਡਮੀ ਦੀ ਟੌਪ ਸਟੂਡੈਂਟ ਹੈ ਜੀ ਇਹ।
ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੈ, ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੀ ਵਿਦਿਆਰਥਣ ਪ੍ਰਭਜੋਤ ਕੌਰ ਜ਼ਿਲ੍ਹੇ ਦੇ ਵਿੱਚੋਂ ਗੇਮਾਂ ਦੇ ਵਿੱਚੋਂ ਦੂਸਰੇ ਨੰਬਰ 'ਤੇ ਆਈ ਹੈ। ਸਾਨੂੰ ਬਹੁਤ ਹੀ ਮਾਣ ਹੈ ਇਹਦੇ 'ਤੇ। ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਸਾਡੇ ਪਿੰਡ ਦੇ ਵਿੱਚੋਂ ਇਹਨੇ ਪਹਿਲਾ ਸਥਾਨ ਗੇਮਾਂ ਦੇ ਵਿੱਚ ਬੱਚੀ ਨੇ ਪ੍ਰਾਪਤ ਕੀਤਾ। ਬਹੁਤ ਹੋਣਹਾਰ ਹੈ। ਅਸੀਂ ਇਹਨੂੰ ਵਧਾਈ ਦੇ ਪਾਤਰ ਦਿੰਦੇ ਹਾਂ ਵੀ ਅੱਗੇ ਤੋਂ ਵੀ ਸਾਡਾ ਸਪੋਰਟ ਇਹਦੇ ਨਾਲ ਆ, ਵੱਧ ਤੋਂ ਵੱਧ ਆਪਦਾ ਗਾਹਾਂ ਗਾਹਾਂ ਤਰੱਕੀਆਂ ਕਰੇ।
ਹਾਂਜੀ ਪਰਮਜੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਸ ਬੱਚੀ 'ਤੇ ਬਹੁਤ ਮਾਣ ਆ ਵੀ ਜਿਹਨੇ ਇਹ ਸਾਡੇ ਪਿੰਡ ਦਾ, ਟੱਲੇਵਾਲ ਖੁਰਦ ਦਾ ਨਾਮ ਰੋਸ਼ਨ ਕੀਤਾ ਗਾ ਅਤੇ ਆਪਦੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਗਾ। ਵੀ ਇਹ ਪਹਿਲੇ ਸਥਾਨ 'ਤੇ ਹੀ ਆਉਂਦੀ ਰਹੀ ਆ ਖੇਡਾਂ 'ਚ ਵੀ ਅਤੇ ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਸੀ ਇਹ। ਅਤੇ ਸਾਨੂੰ ਇਹ 'ਤੇ ਬਹੁਤ ਬਹੁਤ ਮਾਣ ਆ ਅਤੇ ਵੀ ਤਰੱਕੀਆਂ ਕਰੇ ਅਤੇ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਭੈਣ।
ਵਧੀਆ ਲੱਗਿਆ ਸਾਨੂੰ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਬਹੁਤ ਵਧੀਆ ਲੱਗਿਆ।
ਇਸ ਤਰ੍ਹਾਂ ਬੱਚੇ ਨੂੰ ਹਰੇਕ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ, ਆਉਣਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ ਜੀ।
ਹਾਂਜੀ, ਸਾਡੇ ਨਾਲ ਦਾਦੀ ਮੌਜੂਦ ਆ ਲੜਕੀ ਦੀ। ਗੱਲ ਕਰਦੇ ਹਾਂ, ਜਦੋਂ ਪਰਿਵਾਰ ਦੇ ਵਿੱਚ ਕੋਈ ਬੱਚਾ ਨਾਮ ਰੋਸ਼ਨ ਕਰਦਾ ਪਿੰਡ ਦਾ, ਆਪਣੇ ਮਾਪਿਆਂ ਦਾ ਔਰ ਆਪਣੇ ਦਾਦਾ ਦਾਦੀ ਦਾ, ਬੜੇ ਮਨ ਨੂੰ ਖੁਸ਼ੀ ਹੁੰਦੀ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ। ਹਾਂਜੀ ਮਾਤਾ ਜੀ।
ਪੁੱਤ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਪੁੱਤ।
ਠੀਕ ਹੈ।
ਹਾਂ, ਖੁਸ਼ ਰਹਿੰਦੇ ਹਾਂ ਅਸੀਂ ਜਵਾਕੜੀ ਨੂੰ ਦੇਖ ਕੇ ਹਰ ਵਕਤ ਵੀ ਸਾਡੀ ਬੱਚੀ ਚੰਗੀ ਪੜ੍ਹਾਈ ਲਿਖਾਈ ਕਰਦੀ ਹੈ ਤੇ ਪੜ੍ਹਦੀ ਵੀ ਬਹੁਤ ਜ਼ਿਆਦਾ ਹੈ ਇਹ। ਸਕੂਲੋਂ ਆਉਣ ਸਾਰ ਇਹਨੇ ਚਾਹ ਪੀ ਕੇ ਉਹਦੀ ਕਿਤਾਬ ਚੱਕ ਲੈਣੀ ਸੀ।
ਗੱਲ ਕਰਦੇ ਹਾਂ ਸੋਚ ਤੇ ਲਗਨ ਦੀ। ਜੇਕਰ ਕੋਈ ਬੱਚਾ ਭਰੋਸੇ ਦੇ ਨਾਲ ਪੜ੍ਹਾਈ ਕਰਦਾ ਹੈ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਜੋ ਇਨਸਾਨ ਮੰਗਦਾ ਪਰਮਾਤਮਾ ਉਹਨੂੰ ਉਹੀ ਦਿੰਦਾ। ਜਿਵੇਂ ਅੱਜ ਇਹਨਾਂ ਨੇ ਅਚੀਵਮੈਂਟ ਪ੍ਰਾਪਤ ਕੀਤੀ ਹੈ, ਆਪਣੇ ਪਿੰਡ ਦਾ ਨਾਂ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਸਾਡੇ ਨਾਲ ਹੋਰ ਵੀ ਸਾਡੇ ਇੱਥੇ ਟੱਲੇਵਾਲ ਖੁਰਦ ਦੇ ਮੈਂਬਰ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦਾ ਵੀ ਉਹਨਾਂ ਨੂੰ ਇਸ ਨੂੰ ਲੈ ਕੇ ਕੀ ਕਹਿਣਾ ਗਾ।
ਹਾਂਜੀ, ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸਾਡੀ ਬੱਚੀ 'ਤੇ ਬਹੁਤ ਮਾਣ ਆ ਅਤੇ ਅਸੀਂ ਇਹਦਾ ਅੱਗੇ ਤੋਂ ਵੀ ਜਿਹੜਾ ਹੌਸਲਾ ਹੈ ਉਹ ਵਧਾਉਂਦੇ ਰਵਾਂਗੇ ਤਾਂ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਬੱਚੀ ਦੀ ਵੱਧ ਤੋਂ ਵੱਧ ਜੋ ਵੀ ਹੈਲਪ ਹੋ ਸਕਦੀ ਹੈ, ਸਾਡੇ ਆਲੇ ਦੁਆਲੇ ਸਰਪੰਚ ਸਾਹਿਬਾਨ ਜਾਂ ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਅਤੇ ਪਿੰਡ ਦੇ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਇਹੋ ਜਿਹੇ ਬੱਚਿਆਂ ਦੀ ਹੈਲਪ ਕਰਨ ਲਈ, ਤਾਂ ਕਿ ਇਹਨਾਂ ਨੂੰ ਹੌਸਲਾ ਮਿਲਦਾ ਰਹੇ ਅਤੇ ਇਹ ਅੱਗੇ ਤੋਂ ਵੀ ਜਿਹੜੀਆਂ ਤਰੱਕੀਆਂ ਅਤੇ ਬੁਲੰਦੀਆਂ ਉਹਨਾਂ ਨੂੰ ਛੂਹਣ।
ਅੱਛਾ, ਇੱਕ ਤੁਸੀਂ ਲੋਹੜੀ 'ਤੇ ਜ਼ਿਕਰ ਕੀਤਾ ਸੀ ਕਿ ਤੁਹਾਡਾ ਜਿਹੜਾ ਟੱਲੇਵਾਲ ਖੁਰਦ ਹੈ ਉਹ ਨੰਬਰ 1 ਖੁਰਦ ਹੈ, ਹੈ ਨਾ? ਤਾਂ ਅੱਜ ਇਸ ਬੇਟੀ ਨੇ ਅਚੀਵਮੈਂਟ ਪ੍ਰਾਪਤ ਕਰਕੇ ਉਹਨੂੰ ਵਾਕਈ ਨੰਬਰ 1 ਬਣਾਤਾ ਨਾ।
ਹਾਂਜੀ, ਸਾਡੇ ਉਸ ਜਿਹੜੇ ਵੀ ਅਸੀਂ ਸ਼ਬਦ ਕਹੇ ਸੀਗੇ, ਅੱਜ ਉਹਨਾਂ ਸਾਨੂੰ ਉਸ ਗੱਲ 'ਤੇ ਮਾਣ ਮਹਿਸੂਸ ਹੋ ਰਿਹਾ ਕਿ ਸਾਡੀ ਇਸ ਬੱਚੀ ਨੇ ਸਾਡਾ ਜਿਹੜਾ ਸਿਰ ਆ ਉਹ ਮਾਣ ਨਾਲ ਉੱਚਾ ਕੀਤਾ ਹੈ ਟੱਲੇਵਾਲ ਖੁਰਦ ਦਾ।
ਅੱਜ ਇੱਕ ਹੋਰ ਵੀ ਦੇਖਣ ਨੂੰ ਗੱਲ ਸਾਹਮਣੇ ਆਉਂਦੀ ਹੈ ਕਿ ਕਿਤੇ ਨਾ ਕਿਤੇ ਅੱਜ ਵੀ ਧੀਆਂ ਦੇ ਨਾਲ, ਬੇਟੀਆਂ ਦੇ ਨਾਲ, ਨੂੰਹਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ। ਜੇਕਰ ਉਹ ਜ਼ਿੰਦਗੀ 'ਚ ਅੱਗੇ ਕੁਛ ਕਰਨ ਦਾ ਜਜ਼ਬਾ ਰੱਖਦੇ ਨੇ ਤਾਂ ਉਹਨਾਂ ਨੂੰ ਫਿਰ ਵੀ ਰੋਕਿਆ ਜਾਂਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਅਸੀਂ ਦੇਖਦੇ ਹੀ ਹਾਂ ਸਾਡੀ ਸੁਸਾਇਟੀ ਦੇ ਵਿੱਚ ਜਿਹੜੀਆਂ ਧੀਆਂ ਹੈ ਜਾਂ ਔਰਤ ਆ, ਉਹਨੂੰ ਅੱਗੇ ਆਉਣ ਤੋਂ ਥੋੜ੍ਹਾ ਰੋਕਿਆ ਜਾਂਦਾ ਹੈਗਾ, ਕਿਉਂਕਿ ਜਿਹੜੀ ਸਾਡੀ ਸੋਚ ਹੈ ਇਹ ਮਰਦ ਪ੍ਰਧਾਨ ਸੋਚ ਆ। ਪਰ ਫਿਰ ਵੀ ਸਾਨੂੰ ਇਹ ਚਾਹੀਦਾ ਹੈ ਕਿ ਸਾਡੀਆਂ ਬੱਚੀਆਂ ਜੋ ਵੀ ਅੱਗੇ ਵੱਧਦੀਆਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਉਹਨਾਂ ਨੂੰ ਅੱਗੇ ਹੋਰ ਲੈ ਕੇ ਆਈਏ, ਤਾਂ ਕਿ ਇਹਨਾਂ ਦੇ ਜ਼ਰੀਏ ਹੀ ਸਾਡਾ ਨਾਂ ਰੌਸ਼ਨ ਹੋ ਸਕੇ। ਜਿਵੇਂ ਅੱਜ ਹੀ ਮੈਂ ਇੱਕ ਇੰਟਰਵਿਊ ਦੇਖੀ ਸੀਗੀ ਅਮਰਜੀਤ ਸਿੰਘ ਗਿੱਲ ਰੌਂਤਾ ਦੀ, ਉਹ ਕਹਿੰਦੇ ਵੀ ਜਿਹੜੀ ਔਰਤ ਆ ਉਹ ਸਾਡੇ ਸਮਾਜ ਦਾ ਮਾਣ ਵਧਾਉਂਦੀ ਆ। ਅਤੇ ਇਹਨੂੰ ਉਹ ਕਹਿੰਦੇ ਇੱਕ ਵਾਰੀ ਮੇਰੀ ਮਦਰ ਨੂੰ ਮੈਂ ਏਅਰਪੋਰਟ 'ਤੇ ਇਕੱਲਿਆਂ ਨੂੰ ਜਾਣਾ ਪੈ ਗਿਆ, ਮੈਂ ਉਹਨਾਂ ਨੂੰ ਛੱਡ ਕੇ ਆਇਆ ਅਤੇ ਉਹਨਾਂ ਨੂੰ ਕਾਫੀ ਦੇਰ ਉੱਥੇ ਇੰਟਰਵਿਊ ਦੇ ਵਿੱਚ ਲੱਗ ਗਈ। ਕਹਿੰਦੇ ਮੈਂ ਉਹਨਾਂ ਨੂੰ ਆਪਣੇ ਫੋਨ 'ਤੇ ਪੁੱਛਿਆ ਵੀ ਮਦਰ ਤੁਸੀਂ ਕਿਉਂ ਨਹੀਂ ਅੱਗੇ ਜਾ ਰਹੇ, ਤਾਂ ਉਹ ਕਹਿੰਦੇ ਮੇਰੀ ਮਾਤਾ ਦੇ ਵਿੱਚ ਇੰਨਾ ਜ਼ਿਆਦਾ ਹੌਸਲਾ ਸੀ, ਉਹ ਕਹਿੰਦੀ ਪੁੱਤਰ ਜਿਹੜਾ ਵੀ ਇਹ ਇਨਸਾਨ ਮੇਰੇ ਇੰਟਰਵਿਊ ਲੈ ਰਿਹਾ ਏ ਸ਼ਾਇਦ ਇਹਨੂੰ ਉਨੀ ਨੌਲੇਜ ਨਹੀਂ ਹੈਗੀ, ਤੂੰ ਘਬਰਾ ਨਾ, ਤੂੰ ਚਲਾ ਜਾ, ਜਦੋਂ ਵੀ ਕਾਰਵਾਈ ਹੋ ਗਈ ਮੈਂ ਚਲੀ ਜਾਊਂਗੀ। ਉਹ ਕਹਿੰਦੇ ਮੈਂ ਹੈਰਾਨ ਸੀ ਵੀ ਇੱਕ ਔਰਤ ਦੀ ਜਿਹੜੀ ਸੋਚ ਹੈ ਉਹ ਐਡੀ ਵੱਡੀ ਆ। ਤਾਂ ਮੈਨੂੰ ਇਹ ਗੱਲ ਸੁਣ ਕੇ ਬਹੁਤ ਹੀ ਖੁਸ਼ੀ ਹੋਈ। ਇਸ ਤਰ੍ਹਾਂ ਹੀ ਸਾਨੂੰ ਸਾਡੀ ਇਸ ਬੱਚੀ ਦਾ ਵੀ ਮਾਣ ਵਧਾਉਣਾ ਚਾਹੀਦਾ ਹੈਗਾ।
ਗੱਲਬਾਤ ਕਰਦੇ ਹਾਂ ਪ੍ਰਭਜੋਤ ਦੇ ਨਾਲ। ਟੱਲੇਵਾਲ ਖੁਰਦ ਦੀ ਪੂਰੀ ਪੰਚਾਇਤ ਤੁਸੀਂ ਦੇਖਦੇ ਤੁਹਾਡੇ ਸਾਹਮਣੇ ਖੜ੍ਹੀ ਹੈ, ਆਂਢ ਗੁਆਂਢ ਦੇ ਲੋਕੀ ਵੀ ਮੌਜੂਦ ਹੈ। ਜਿੱਥੇ ਬੱਚਾ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਦਾ, ਪੂਰਾ ਨਗਰ, ਪੂਰਾ ਪੰਚਾਇਤ, ਪਿੰਡ ਖੁਸ਼ੀ ਮਹਿਸੂਸ ਕਰਦਾ। ਗੱਲ ਕਰਦੇ ਹਾਂ ਪ੍ਰਭਜੋਤ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ ਪ੍ਰਭ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋਈ ਆ।
ਤਾਂ ਆਪਾਂ ਜਾਣਨਾ ਚਾਹੁੰਦੇ ਨੇ ਸਾਡੇ ਦਰਸ਼ਕ ਵੀ ਤੁਹਾਡੇ ਮੰਮੀ ਪਾਪਾ ਦਾ ਤੇ ਦਾਦਾ ਦਾਦੀ ਦਾ ਕੀ ਨਾਮ ਹੈ?
ਮੇਰੇ ਮੰਮਾ ਦਾ ਨਾਮ ਲਵਪ੍ਰੀਤ ਕੌਰ ਹੈ, ਡੈਡੀ ਦਾ ਨਾਮ ਗੁਰਵਿੰਦਰ ਸਿੰਘ ਹੈ, ਦਾਦੀ ਦਾ ਨਾਮ ਅਮਰਜੀਤ ਕੌਰ ਆ।
ਅਸੀਂ ਪ੍ਰਭ ਗੱਲ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਜਦੋਂ ਬੰਦਾ ਆਪਣੀ ਅਚੀਵਮੈਂਟ ਅਚੀਵ ਕਰਦਾ ਨਾ, ਉਹਨੂੰ ਕਾਫੀ ਦਿੱਕਤ ਦਾ ਸਾਹਮਣਾ ਵੀ ਕਰਨਾ ਪੈਂਦਾ। ਤੁਹਾਨੂੰ ਕੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਇੱਥੇ ਤੱਕ ਪਹੁੰਚਣ ਦੇ ਵੀ? ਆਉਂਦੀਆਂ ਰਹਿੰਦੀਆਂ ਦਿੱਕਤਾਂ ਤਾਂ ਨਾ?
ਹਾਂ ਹਾਂਜੀ, ਉਹ ਤਾਂ ਆਉਂਦੀਆਂ ਰਹਿੰਦੀਆਂ ਨੇ।
ਕਿਉਂਕਿ ਸਾਡੀ ਹਾਂ।
ਹਾਂਜੀ, ਬਾਕੀ ਸਾਡੇ ਸਕੂਲ 'ਚ ਕੋਚ ਵੀ ਹੈ ਨਹੀਂ ਸੀਗੇ, ਸਾਡੀ ਪ੍ਰਿੰਸੀਪਲ ਸਰ ਹੀ ਸਾਨੂੰ ਪ੍ਰੈਕਟਿਸ ਕਰਾਉਂਦੇ ਹੁੰਦੇ ਸੀਗੇ ਅਤੇ ਉਹਨਾਂ ਦੇ ਕਰਕੇ ਬਸ ਇੱਥੇ ਤੱਕ ਪਹੁੰਚ ਗਏ।
ਜਿਹੜੇ ਸਰ ਤੁਹਾਨੂੰ ਟ੍ਰੇਨਿੰਗ ਦਿੰਦੇ ਰਹੇ ਨੇ, ਕੀ ਨਾਮ ਸੀ ਉਹਨਾਂ ਦਾ?
ਸੁਖਵਿੰਦਰ ਸਰ, ਸੁਖਵਿੰਦਰ ਸਿੰਘ ਧੰਨਾ ਭਦੌੜ ਦੇ ਸੀ ਉਹ ਸਰ, ਹੁਣ ਉਹਨਾਂ ਦੀ ਡੈਥ ਹੋ ਗਈ।
ਓਕੇ
ਹਾਂਜੀ, ਬਹੁਤ ਵਧੀਆ ਸਰ ਸੀਗੇ।
ਓਕੇ। ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਥੋੜ੍ਹੀ ਥੋੜ੍ਹੀ ਗੱਲ ਕਰ ਲਈਏ ਜੀ ਤੇ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਭੈਣੇ, ਕੀ ਕਹੋਗੇ ਤੁਸੀਂ? ਪ੍ਰਭਜੋਤ ਦੇ ਤਾਈ ਹੋ ਕਿ ਚਾਚੀ ਹੋ? ਤਾਈ ਹੋ। ਅੱਛਾ, ਕਿੱਦਾਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬੇਟੀ ਨੇ ਅੱਜ ਆਪਣੇ ਨਾਂ ਦੇ ਨਾਲ ਨਾਲ ਆਪਣੇ ਪੂਰੇ ਖਾਨਦਾਨ ਦਾ ਨਾਂ ਰੋਸ਼ਨ ਕੀਤਾ ਨਾ।
ਹਾਂਜੀ, ਬਹੁਤ ਵਧੀਆ। ਅਸੀਂ ਇਹੀ ਕਹਿੰਦੇ ਹਾਂ, ਬੱਚੀ ਸਾਡੀ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸਾਡੇ ਸੰਤ ਬਾਬਾ ਕਰਨੈਲ ਸਿੰਘ ਜੀ ਦਾ ਧੰਨਵਾਦ ਕਰਦੇ ਜਿਨ੍ਹਾਂ ਦੀ ਆਸ਼ੀਰਵਾਦ ਨਾਲ ਸਾਡੀ ਬੱਚੀ ਨੇ ਅੱਜ ਐਡਾ ਸਾਡਾ ਨਾਂ ਰੋਸ਼ਨ ਕੀਤਾ। ਅਸੀਂ ਇਸੇ ਤਰ੍ਹਾਂ ਅੱਗੇ ਵੀ ਬੱਚਿਆਂ ਨੂੰ ਕਹਿੰਦੇ ਹਾਂ ਵੀ ਅਕਾਲ ਅਕੈਡਮੀ 'ਚ ਪੜ੍ਹੋ ਅਤੇ ਨਾਂ ਮਾਪਿਆਂ ਦਾ ਰੋਸ਼ਨ ਕਰੋ, ਪਿੰਡ ਦਾ ਰੋਸ਼ਨ ਕਰੋ, ਪੰਚ ਸਰਪੰਚਾਂ ਦਾ ਨਾਂ ਰੋਸ਼ਨ ਹੁੰਦਾ।
ਥੋੜ੍ਹਾ ਅੱਗੇ ਹੋ ਜਾ। ਅੱਛਾ, ਇੱਕ ਗੱਲ ਇੱਥੇ ਇਹ ਵੀ ਆਪਾਂ ਕਹਾਵਤ ਸੁਣਦੇ ਆਏ ਹਾਂ, ਜਿਵੇਂ ਕਹਿੰਦੇ ਆ ਕਿ ਕੰਮ ਆਪਣਾ ਸੋਭਾ ਲੋਕਾਂ ਦੀ, ਹੈ ਨਾ।
ਹਾਂਜੀ
ਜਦੋਂ ਕੋਈ ਬੱਚਾ ਹੋਣਹਾਰ ਹੁੰਦਾ ਗਾ, ਉਹ ਕੰਮ ਤਾਂ ਆਪਣੇ ਲਈ ਕਰਦਾ, ਪਰ ਉੱਥੇ ਆਪਣੇ ਪਿੰਡ ਦਾ, ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਹੁੰਦਾ ਨਾ।
ਹਾਂਜੀ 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 ਹਾਂ, ਬਿਲਕੁਲ, ਬਹੁਤ ਵਧੀਆ। ਅਸੀਂ ਬੱਚੀ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਆਂਗੇ। ਸਾਡੇ ਕੰਨੋਂ ਸਦਾ ਬੱਚੀ ਦੇ ਮਿਹਰ ਭਰਿਆ ਸਿਰ ਹੱਥ ਰੱਖੂ, ਆਸ਼ੀਰਵਾਦ ਰਹੂਗਾ, ਇਸੇ ਤਰ੍ਹਾਂ ਸਾਡਾ ਨਾਂ ਰੋਸ਼ਨ ਕਰਦੀ ਰਹੇ।
ਸਾਡੇ ਨਾਲ ਲੜਕੀ ਦੀ ਮਾਤਾ ਮੌਜੂਦ ਹੈ, ਜਿਨ੍ਹਾਂ ਨੇ ਪ੍ਰਭਜੋਤ ਕੌਰ ਨੂੰ ਛੋਟੇ ਹੁੰਦਿਆਂ ਨੂੰ ਹੱਥੀਂ ਤਿਆਰ ਕੀਤਾ, ਭਾਵੇਂ ਅੱਜ ਵੱਡੇ ਹੋ ਗਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਵੀ ਬੱਚਿਆਂ ਦੇ ਨਾਲ ਕਾਫੀ ਉਮੀਦਾਂ ਜੁੜੀਆਂ ਹੁੰਦੀਆਂ ਨੇ। ਹਾਂਜੀ ਭੈਣੇ, ਕਿੱਦਾਂ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਤੇ ਬਾਬਾ ਸੁੰਦਰ ਸਿੰਘ ਤੇ ਲਾਲ ਸਿੰਘ ਜੀ ਅਕਾਲ ਅਕੈਡਮੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਬੱਚੀ ਨੂੰ ਅਕੈਡਮੀ ਵਿੱਚ ਪੜ੍ਹਾਉਣ ਦਾ ਮੌਕਾ ਦਿੱਤਾ ਤੇ ਅਸੀਂ ਪੜ੍ਹਾਉਣ ਦੇ ਲਾਇਕ ਨਹੀਂ ਹੈਗੇ ਸੀ ਤੇ ਬਾਬਾ ਜੀ ਨੇ ਵੀ ਸਾਨੂੰ ਬਹੁਤ ਮਦਦ ਕੀਤੀ ਆ, ਘਰੇ ਆ ਕੇ ਬੰਦੇ ਭੇਜੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅਸੀਂ ਕਹਿੰਦੇ ਵੀ ਸਾਡੀ ਬੱਚੀ ਅੱਗੇ ਵਧੇ, ਬਾਬਾ ਜੀ ਦਾ ਨਾਂ ਵੀ ਰੋਸ਼ਨ ਹੋਵੇ, ਸਾਡਾ ਨਾਂ ਵੀ ਰੋਸ਼ਨ ਹੋਵੇ ਤੇ ਪਿੰਡ ਦੀ ਪੰਚਾਇਤ ਦਾ ਤੇ ਨਗਰ ਵਾਸੀਆਂ ਦਾ ਸਾਰਿਆਂ ਦਾ ਨਾਮ ਰੋਸ਼ਨ ਕਰੇ। ਅਸੀਂ ਇਹੀ।
ਮਨ ਪੂਰਾ ਖੁਸ਼ ਆ ਜੀ?
ਹਾਂਜੀ, ਬਹੁਤ ਖੁਸ਼ ਆ ਜੀ,
ਹਾਂਜੀ। ਪ੍ਰਭ ਦੇ ਡੈਡੀ ਕਿੰਨੇ ਖੁਸ਼ ਨੇ ਜੀ?
ਬਹੁਤ ਵਧੀਆ ਜੀ।
ਠੀਕ ਹੈ।
ਕਹਿੰਦੇ ਸੀ ਊਂ ਆਪਾਂ ਚੜਾਉਣ ਦੀ ਜਹਾਜ਼ 'ਤੇ ਪਹੁੰਚ ਤਾਂ ਹੈ ਨਹੀਂ, ਵੀ ਚਲੋ ਤੂੰ ਖੇਡਾਂ 'ਚ ਹੀ ਜਹਾਜ਼ ਦਾ ਝੂਟਾ ਲੈ ਆਈ, ਵੀ ਪਰਮਾਤਮਾ ਤੇਰੀ ਮਿਹਰ ਕਰੇ।
ਚਲੋ, ਸਾਡੇ ਨਾਲ ਆਂਢ ਗੁਆਂਢੀ ਮੌਜੂਦ ਨੇਗੇ। ਹਾਂਜੀ ਭੈਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਕਹਿੰਦੇ ਜੀ ਇਹੋ ਜਿਹੇ ਬੱਚਿਆਂ ਨੂੰ, ਇਹਨਾਂ ਦੀ ਮਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਇਹੋ ਜਿਹੀਆਂ ਕੁੱਖੋਂ ਆਪਣੀਆਂ ਬੱਚੀਆਂ ਪੈਦਾ ਕਰਦੀ। ਹਰ ਮਾਂ ਨੂੰ ਇਹੀ ਚਾਹੀਦਾ ਜੀ, ਆਪਣੇ ਬੱਚਿਆਂ ਨੂੰ ਇਹ ਇਸੇ ਤਰ੍ਹਾਂ ਸਿੱਖਿਆ ਦੇ ਕੇ ਇਸ ਤਰ੍ਹਾਂ ਉੱਚੀਆਂ ਬੁਲੰਦੀਆਂ 'ਤੇ ਚਾੜ੍ਹਨ। ਇਹ ਬੱਚੀ ਨੂੰ ਸਾਡਾ ਬਹੁਤ ਬਹੁਤ ਮਿਹਰਬਾਨ ਅਸੀਂ ਬੱਚੀ 'ਤੇ, ਜਿਹਨੇ ਸਾਡਾ ਐਡਾ ਨਾਮ ਉੱਚਾ ਕਰਿਆ। ਛੋਟੇ ਜਿਹੇ ਪਰਿਵਾਰ 'ਚੋਂ ਇੰਨੀ ਵਧੀਆ ਬੱਚੀ ਪੜ੍ਹ ਲਿਖ ਕੇ ਇੰਨੀ ਉੱਚੀਆਂ ਬੁਲੰਦੀਆਂ 'ਤੇ ਜਾਵੇ, ਇਹਦਾ ਆਸ਼ੀਰਵਾਦ ਸਾਡੇ ਨਾਲ ਆ ਜੀ।
ਸਾਡੇ ਨਾਲ ਪ੍ਰਭਜੋਤ ਦੇ ਦਾਦਾ ਜੀ ਮੌਜੂਦ ਨੇ। ਗੱਲਬਾਤ ਅਸੀਂ ਉਹਨਾਂ ਨੂੰ ਵੀ ਕਰਦੀ, ਭਾਵੇਂ ਉਹਨਾਂ ਦੀ ਉਮਰ ਵੱਡੀ ਹੋ ਚੁੱਕੀ ਆ, ਪਰ ਅੱਜ ਉਹਨੇ ਦੇਖਿਆ ਜਦ ਉਹ ਸ਼ਗਨ ਦੇਣ ਲੱਗੇ ਤਾਂ ਉਹਨਾਂ ਨੇ ਸੋਟੀ ਵੀ ਚਲਾ ਕੇ ਮਾਰੀ, ਮਤਲਬ ਐਨੀ ਖੁਸ਼ੀ ਸੀ। ਹਾਂਜੀ ਬਾਪੂ ਜੀ।
ਹਾਂ ਬਾਬਾ,
ਮੈਥੋਂ ਬੋਲਿਆ ਨਹੀਂ ਜਾਣਾ।
ਕਿ ਕਿੰਨੀ ਖੁਸ਼ੀ ਹੋਈ ਹੈ ਜੀ?
ਬਸ ਕੁਛ ਬੋਲ ਦੋ, ਦੋ ਕੁ ਗੱਲਾਂ ਪਿਆਰ ਨਾਲ ਹੀ
ਹੈਂ, ਬਹੁਤ
ਬਹੁਤ ਖੁਸ਼ੀ ਆ।
ਕਹਿ ਦਿਓ ਬੱਚੀ ਨੂੰ।
ਕਿੰਨੀ ਖੁਸ਼ੀ ਹੋਈ ਹੈ ਜੀ?
ਬਹੁਤ ਖੁਸ਼ੀ ਹੋਈ ਹੈ।
ਠੀਕ ਹੈ ਜੀ।
ਮੈਂ ਤਾਂ ਇਹਨਾਂ ਨੂੰ ਆਖਿਆ, ਭਾਈ ਤਿੰਨੇ ਸੰਤਾਂ ਦਾ ਨਾਂ ਲਿਆ ਕਰੋ ਜੀ, ਤੜਕੇ ਆਥਣੇ
ਹੂੰ ਹੂੰ
ਉਹੀ ਪਾਰ ਲਾਉਂਦੇ।
ਅੱਛਾ ਬਾਪੂ ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੀ ਜਿਹੜੀ ਮਤਲਬ ਪੀੜ੍ਹੀ ਹੈ, ਇਸ ਬੱਚੇ ਨੇ ਪੂਰੀ ਪੀੜ੍ਹੀ ਦਾ ਨਾਂ ਰੋਸ਼ਨ ਕੀਤਾ ਹੈ ਨਾ।
ਹਾਂ,
ਤੁਹਾਡੀ ਵੀ ਉਮਰ ਕਿੱਡੀ ਵੱਡੀ ਹੋਈ ਆ, ਪਹਿਲੀ ਵਾਰ ਅਚੀਵਮੈਂਟ ਕੀਤੀ ਹੈ ਬੱਚੇ ਨੇ।
ਬਹੁਤ ਬੋਲਿਆ ਨਹੀਂ ਜਾਂਦਾ ਦੰਦ ਉਖੜੇ ਕਰਕੇ।
ਠੀਕ ਹੈ। ਬਾਪੂ ਜੀ ਭਾਵੁਕ ਹੋ ਗਏ ਨੇ। ਕਹਿੰਦੇ ਨੇ ਜਦ ਖੁਸ਼ੀ ਹੁੰਦੀ ਹੈ ਤਾਂ ਬੰਦਾ ਭਾਵੁਕ ਵੀ ਹੋ ਜਾਂਦਾ, ਉਹਦਾ ਬੀਤਿਆ ਹੋਇਆ ਕੱਲ੍ਹ ਯਾਦ ਆ ਜਾਂਦਾ, ਕਿਉਂਕਿ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹ ਦੁੱਖ ਮੁਸੀਬਤਾਂ ਦੇ ਨਾਲ ਭਰੀ ਹੋਈ ਆ। ਪਰ ਕਿਤੇ ਨਾ ਕਿਤੇ ਜਾ ਕੇ ਆਪਾਂ ਕਹਿੰਦੇ ਹਾਂ ਜੇ ਰਾਤ ਹੈ ਤਾਂ ਉੱਥੇ ਸਵੇਰ ਵੀ ਜ਼ਰੂਰ ਹੁੰਦੀ ਆ। ਕਿਸੇ ਨਾ ਕਿਸੇ ਰਾਤ ਦਾ ਜਿਹੜਾ ਸਵੇਰ 'ਤੇ ਜਾ ਕੇ ਜ਼ਰੂਰ ਮੁੱਕਦੀ ਹੈ ਜੀ। ਹਾਂਜੀ, ਉਹਨਾਂ ਦੇ ਤਾਇਆ ਜੀ ਵੀ ਮੌਜੂਦ ਨੇ, ਆਪਾਂ ਸੱਚ ਭੁੱਲ ਗਏ ਸੀ, ਉਹਨਾਂ ਨਾਲ ਵੀ ਗੱਲਬਾਤ ਕਰ ਲਈਏ। ਆ ਜਾਓ ਜੀ। ਹਾਂਜੀ, ਕਿੰਨੀ ਖੁਸ਼ੀ ਹੋਈ ਹੈ ਜੀ ਅੱਜ ਤੁਹਾਡੀ ਪ੍ਰਭ ਜਦੋਂ ਫਸਟ ਆਈ ਆ?
ਬਹੁਤ ਖੁਸ਼ੀ ਹੋਈ ਹੈ ਜੀ ਬੱਚੀ ਦੇ ਇਹਦੇ 'ਤੇ ਫਸਟ ਆਉਣ 'ਤੇ।
ਹਾਂਜੀ ਹਾਂਜੀ,
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲੇ ਅਕੈਡਮੀ ਕਾਲਜ ਦਾ ਵਧੀਆ ਜੀ। ਹਾਂਜੀ, ਸਾਰਿਆਂ ਦਾ, ਹਾਂ, ਪੰਚਾਇਤ ਦਾ ਵੀ, ਸਾਰਿਆਂ ਦਾ ਧੰਨਵਾਦ।
ਪੂਰੀ ਪੰਚਾਇਤ ਦਾ ਧੰਨਵਾਦ ਕਰਦੇ ਸਾਡੇ ਪੂਰੇ।
ਸਾਡਾ ਹੁਣ ਪ੍ਰੋਗਰਾਮ ਵਧੀਆ ਸਹਿਯੋਗ ਦਿੱਤਾ।
ਹੂੰ ਹੂੰ
ਹਾਂਜੀ।
ਹਾਂਜੀ ਭਾਈ, ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ ਜੀ। ਹਾਂਜੀ, ਇਹ ਸਾਡੀ ਬੱਚੀ ਨੇ ਜਿਹਨੇ ਸਾਨੂੰ ਇਸ ਨਾਂ ਰੋਸ਼ਨ ਕੀਤਾ ਸਾਡੇ ਪਿੰਡ ਦਾ ਤੇ ਸਾਡੇ ਸਾਰੇ ਸਾਕ ਸੰਬੰਧੀਆਂ ਦਾ, ਇਹਨਾਂ ਦੀ ਪੀੜ੍ਹੀ ਦੇ ਵਿੱਚ ਤਾਂ ਸਾਡੇ ਤੁੰਗਾਂ ਦਾ, ਹਾਂਜੀ ਹਾਂਜੀ, ਸਾਡੇ ਤੁੰਗਾਂ ਦਾ ਨਾਂ ਰੋਸ਼ਨ ਕੀਤਾ। ਤੇ ਸਾਡੇ ਤਾਂ ਪਹਿਲਾਂ ਜਿਉਂ ਬਲਵੰਤ ਸਿੰਘ ਨੇ ਨੌਕਰੀ ਕਰੀ ਸੀਗੀ, ਉਦੋਂ ਬਾਅਦ ਸਾਡੇ ਤਾਂ ਤੁੰਗਾਂ ਦੇ ਨੇ ਕਿਸੇ ਨੇ ਨਹੀਂ ਤਰੱਕੀ ਕਰੀ ਤੇ ਇਸ ਬੱਚੀ ਨੇ ਸਾਡਾ ਤੁੰਗਾਂ ਦਾ ਨਾਂ ਰੋਸ਼ਨ ਕੀਤਾ। ਹਾਂਜੀ, ਇਹਨੂੰ ਅਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਹਾਂ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਹਾਰਾਜ, ਤਰੱਕੀਆਂ ਦੇਵੇ ਇਹਨੂੰ।
ਇਹ ਸੀਗੇ ਸਾਡੇ ਨਾਲ ਪਿੰਡ ਟੱਲੇਵਾਲ ਦੇ ਨਗਰ ਨਿਵਾਸੀ ਤੇ ਪੂਰੇ ਪਰਿਵਾਰ। ਜਿਵੇਂ ਕਿ ਤੁਸੀਂ ਦੇਖਿਆ ਕਿ ਅੱਜ ਪ੍ਰਭਜੋਤ ਦੇ ਘਰ ਜਿਹੜਾ ਵਿਹੜਾ ਗਾ ਪੂਰਾ ਖੁਸ਼ੀਆਂ ਦੇ ਨਾਲ ਗੂੰਜਿਆ। ਘਰ ਦੇ ਵਿੱਚ ਬੇਸ਼ੱਕ ਉਹਨੇ ਆਪਣੇ ਲਈ ਕੀਤਾ, ਪਰ ਫਿਰ ਵੀ ਉਹਦੇ 'ਚ ਸ਼ਰੀਕ ਖੁਸ਼ ਹੁੰਦੇ ਨੇ ਜਦੋਂ ਪਤਾ ਲੱਗਦਾ ਕਿ ਸਾਡੇ ਹੋਣਹਾਰ ਬੱਚੇ ਨੇ ਤਰੱਕੀ ਕੀਤੀ ਆ। ਪਰ ਕਿਤੇ ਨਾ ਕਿਤੇ ਜਾ ਕੇ ਅਸੀਂ ਇਹ ਵੀ ਕਹਿਣਾ ਜ਼ਰੂਰ ਸਮਝਾਂਗੇ ਕਿ ਕਿਤੇ ਨਾ ਕਿਤੇ ਜਾ ਕੇ ਅੱਜ ਵੀ ਸਾਡੇ ਲੋਕਾਂ ਦੀ ਜਿਹੜੀ ਸੋਚ ਹੈ ਉੱਥੇ ਹੀ ਖੜ੍ਹੀ ਆ। ਨੂੰਹਾਂ ਨੂੰ ਘਰੇ ਰੱਖਣਾ, ਧੀਆਂ ਨੂੰ ਅੱਗੇ ਨਹੀਂ ਵਧਣ ਦੇਣਾ, ਜਾਂ ਇੱਥੇ ਤੱਕ ਸੀਮਿਤ ਰਹਿ ਜਾਂਦੇ ਕਿ ਜਦ ਬੇਟੀ ਨੇ ਪਲੱਸ 2 ਕਰ ਦਿੱਤਾ ਉਹਦੀ ਮੈਰਿਜ ਕਰ ਦੇਵੋ। ਪਰ ਨਹੀਂ, ਜੇਕਰ ਬੱਚਾ ਅੱਗੇ ਵਧਣ ਦਾ ਜਜ਼ਬਾ ਰੱਖਦਾ ਤਾਂ ਉਹਨੂੰ ਅੱਗੇ ਵਧਣ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਨਾਮ ਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।